ਆਮ ਆਦਮੀ ਪਾਰਟੀ ਔਰ ਕਾਂਗਰਸ ਦੋਨੋਂ ਇੱਕੋ ਥੈਲੀ ਦੇ ਚੱਟੇ ਬੱਟੇ। ਔਰ ਅਗਰ ਤੁਸੀਂ ਮੈਨੂੰ ਪੁੱਛੋ, ਆਮ ਆਦਮੀ ਪਾਰਟੀ ਦਿੱਲੀ 'ਚ ਕਾਂਗਰਸ ਦੇ ਨਾਲ ਹੈ, ਦਿੱਲੀ 'ਚ ਕਾਂਗਰਸ ਨੇ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ ਤੇ punjab ਦੇ ਅੰਦਰ ਇਹਨਾਂ ਦਾ ਭਾਈਚਾਰਾ ਆ ਕੇ ਖਤਮ ਹੋ ਜਾਂਦਾ। Punjab ਦੇ ਅੰਦਰ ਆਮ ਆਦਮੀ ਪਾਰਟੀ ਭਾਈ ਬਣ ਜਾਂਦੀ ਹੈ ਤੇ ਕਾਂਗਰਸ ਉਹਦਾ ਚਾਰਾ ਬਣ ਜਾਂਦੀ। ਇਹ ਦੋਹਰਾ ਮਾਪਦੰਡ ਕਿਸ ਤਰ੍ਹਾਂ ਹੋ ਸਕਦਾ? ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਸਾਰੇ ਚੋਰ ਨੇ, ਇਹਨਾਂ ਨੇ ਲੁੱਟ ਲਿਆ punjab, ਤੇ ਜਿਨ੍ਹਾਂ ਨੇ punjab ਲੁੱਟ ਲਿਆ, ਇਹੋ ਜਿਹੇ ਬਿਆਨ ਕੇਜਰੀਵਾਲ ਸਾਹਿਬ ਦਿੰਦੇ ਸੀ ਕਿ ਸ਼ੀਲਾ ਦੀਕਸ਼ਿਤ ਦੇ ਖਿਲਾਫ 3 ਬੋਰੀਆਂ ਸਬੂਤ ਨੇ, ਤੇ ਟਪਕ ਕਰਕੇ ਉਹਨਾਂ ਦੇ ਨਾਲ ਸਰਕਾਰ ਬਣਾ ਲਈ, ਹੁਣ ਫੇਰ ਸੰਧੀ ਕਰ ਲਈ। ਤੇ ਭਗਵੰਤ ਮਾਨ ਸਾਹਿਬ ਸਪਸ਼ਟ ਕਰੋ ਕਿ ਜੇ ਆਮ ਆਦਮੀ ਪਾਰਟੀ ਦੇ ਲੋਕ ਜਦੋਂ ਵਿਪਕਸ਼ ਦੀਆਂ ਚੇਅਰਾਂ ਤੇ ਬਹਿਣਗੇ, ਕਿਆ ਉਸੇ ਕਾਂਗਰਸ ਦੇ ਨਾਲ ਬਹਿਣਗੇ ਜਿਨ੍ਹਾਂ ਕਾਂਗਰਸੀਆਂ ਦੇ ਖਿਲਾਫ ਤੁਸੀਂ ਬੋਲ ਰਹੇ ਹੋ? ਇਹ ਉਸੇ ਪਾਰਟੀ ਦੇ ਬੰਦੇ ਨੇ ਜਿਹੜੀ ਪਾਰਟੀ ਦੀ ਲੀਡਰ ਸੋਨੀਆ ਗਾਂਧੀ, ਰਾਹੁਲ ਗਾਂਧੀ, ਜਿਹਦੇ ਪ੍ਰਧਾਨ ਖੜਗੇ ਸਾਹਿਬ ਨੇ। ਨਾਲ ਸਟੈਂਡ ਸਪਸ਼ਟ ਕਰੋ ਕਿ 1984 ਦੇ ਸਿੱਖ ਕਤਲੋ ਗਾਰਤ 'ਚ ਸ਼ਾਮਲ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਜਿਨ੍ਹਾਂ ਨੇ ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ, ਗੁਰਦੁਆਰੇ ਸਾੜੇ, ਜਿਨ੍ਹਾਂ ਦਾ ਲੀਡਰ ਜਗਦੀਸ਼ ਟਾਈਟਲਰ ਅੱਜ ਵੀ ਕਾਂਗਰਸ ਦਾ ਲੀਡਰ ਹੈ, ਜਿਹੜਾ ਸੱਜਣ ਕੁਮਾਰ ਸਜ਼ਾ ਯਾਫਤਾ ਅੱਜ ਵੀ ਸਜ਼ਾ ਯਾਫਤਾ ਹੈ, ਕਿਆ ਉਹਨਾਂ ਦੇ ਨਾਲ ਮਿਲ ਕੇ ਹੀ ਚੁਣਾਵ ਲੜੋਗੇ? ਔਰ ਚੁਣਾਵ ਹਾਰਨ ਤੋਂ ਬਾਅਦ ਜਿਹੜੀਆਂ ਵਿਪਕਸ਼ ਦੀਆਂ ਸੀਟਾਂ 'ਚ ਉਹਨਾਂ ਦੇ ਨਾਲ ਬੈਠੋਗੇ? ਕਿਆ ਸਿੱਖ ਕਤਲੋ ਗਾਰਤ ਕਰਨ ਵਾਲਿਆਂ ਦੇ ਨਾਲ ਤੁਹਾਡੀ ਰਾਜਨੀਤਿਕ ਸੰਧੀ ਨਹੀਂ ਹੋਈ? Punjab ਜਾਣਨਾ ਚਾਹੁੰਦਾ। ਔਰ ਦੂਸਰਾ Punjab ਜਾਣਨਾ ਚਾਹੁੰਦਾ ਕਿ Punjab ਵੀਰਾਂ ਦੀ ਧਰਤੀ ਹੈ, ਵੀਰ ਸੈਨਿਕਾਂ ਦੀ ਵੀ ਧਰਤੀ ਹੈ। ਬਾਰਡਰ ਦੀ, ਦੇਸ਼ ਦੀ ਸੁਰੱਖਿਆ ਸੇ Punjab ਸਭ ਨਾਲੋਂ ਜ਼ਿਆਦਾ ਸੈਨਿਕ ਦਿੰਦਾ। ਲੇਕਿਨ ਤੁਸੀਂ ਉਹੀ ਆਮ ਆਦਮੀ ਪਾਰਟੀ ਹੈ ਜਿਹੜੀ ਦਿੱਲੀ ਦੇ ਅੰਦਰ ਕਨਈਆ ਕੁਮਾਰ ਵਾਸਤੇ ਕੰਪੇਨ ਕਰ ਰਹੀ ਹੈ। ਉਹ ਕਨਈਆ ਕੁਮਾਰ ਜਿਹੜਾ ਕਾਂਗਰਸ ਦੀ ਟਿਕਟ ਤੇ ਖਲੋਤਾ, ਜਿਹੜਾ ਕਹਿੰਦਾ ਹੈ, "ਭਾਰਤ ਤੇਰੇ ਟੁਕੜੇ ਹੋਂਗੇ, ਇਨਸ਼ਾਅੱਲਾ ਇਨਸ਼ਾਅੱਲਾ।"
ਸਰ, ਮੈਂ ਉਸੇ ਦੇ ਸਵਾਲ ਤੇ ਆ ਰਿਹਾ ਸੀ। ਅੱਜ ਕੇਜਰੀਵਾਲ ਦੀ ਸਟੇਟਮੈਂਟ ਆਈ ਹੈ ਕਿ ਅਮਿਤ ਸ਼ਾਹ ਨੇ ਜੀ ਨੇ ਜਿਹੜੀ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਵਾਲੇ ਪਾਕਿਸਤਾਨ ਦੇ ਸਪੋਰਟਰ ਨੇ, ਤਾਂ ਉਹਨਾਂ ਨੇ ਅੱਗੇ ਇਹ ਸਵਾਲ ਕੀਤਾ ਹੈ ਕਿ ਕੀ punjab ਔਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਬਣਾਈ ਲੋਕਾਂ ਨੇ, ਉਹ ਸਾਰੇ ਪਾਕਿਸਤਾਨੀ ਨੇ?
ਐਸਾ ਹੈ ਕਿ ਕੇਜਰੀਵਾਲ ਇਸ ਸਦੀ ਦੇ ਸਭ ਨਾਲੋਂ ਵੱਡੇ ਝੂਠੇ ਨੇ। ਅਗਰ ਵਰਲਡ ਦੇ ਵਿੱਚ ਕੋਈ ਇੰਟਰਨੈਸ਼ਨਲ ਲੈਵਲ ਦਾ ਕੋਈ ਝੂਠੇ ਦਾ ਖਿਤਾਬ ਹੋਏਗਾ ਤੇ ਉਹ ਕੇਜਰੀਵਾਲ ਸਾਹਿਬ ਨੂੰ ਮਿਲਣਾ ਚਾਹੀਦਾ। ਕੇਜਰੀਵਾਲ ਸਾਹਿਬ, ਕਿਆ ਕਨਈਆ ਕੁਮਾਰ "ਭਾਰਤ ਤੇਰੇ ਟੁਕੜੇ ਹੋਂਗੇ, ਇਨਸ਼ਾਅੱਲਾ ਇਨਸ਼ਾਅੱਲਾ" ਦੇ ਨਾਰੇ ਨਹੀਂ ਸੀ ਲਾ ਰਿਹਾ? ਅੱਜ ਤੁਸੀਂ ਉਹਦੇ ਵਾਸਤੇ ਵੋਟ ਮੰਗ ਰਹੇ ਹੋ ਜਿਹੜਾ ਕਹਿੰਦਾ ਜੀ "ਭਾਰਤ ਤੇਰੇ ਟੁਕੜੇ ਹੋਂਗੇ", ਜਿਹੜਾ ਕਹਿੰਦਾ ਜੀ "ਅਫਜ਼ਲ ਗੁਰੂ ਸ਼ਰਮਿੰਦਾ ਹੈ, ਹਮ ਤੇਰੇ ਕਾਤਿਲ ਜ਼ਿੰਦਾ ਹੈ, ਅਫਜ਼ਲ ਗੁਰੂ ਸ਼ਰਮਿੰਦਾ ਹੈ, ਤੇਰੇ ਕਾਤਿਲ ਜ਼ਿੰਦਾ ਹੈ"। ਉਹ ਕਨਈਆ ਕੁਮਾਰ ਦੀ ਕੰਪੇਨ ਨਹੀਂ ਤੁਸੀਂ ਕਰ ਰਹੇ? ਕਿਆ ਤੁਹਾਨੂੰ ਜਿਹੜਾ ਪੈਸਾ, ਅਜੇ ਤੇ 55 ਅਕਾਊਂਟ ਖੁੱਲੇ ਨੇ ਤੇ ਕਈ ਕਰੋੜ ਰੁਪਇਆ ਵਿੱਚੋਂ ਨਿਕਲਾ, ਜਿਹੜਾ ਫੋਰਨ ਤੋਂ ਤੁਹਾਡੇ ਕੋਲ ਆਇਆ, ਉਹ ਪੈਸਾ ਤੁਹਾਨੂੰ ਗੈਰ ਕਾਨੂੰਨੀ ਤੌਰ ਤੇ, ਗੈਰ ਕਾਨੂੰਨੀ ਤਰੀਕਿਆਂ ਨਾਲ, ਧੋਖਾਧੜੀ ਦੇ ਰਾਹੀਂ, ਬਿਨਾਂ ਦਸਤਾਵੇਜ਼ ਤੋਂ ਜਿਹੜਾ ਆਇਆ ਵੈ, ਉਹ ਪੈਸਾ ਭੇਜਣ ਵਾਲੇ ਸੋਰਸ ਕੌਣ ਨੇ? ਕਿਆ ਉਹ ਬੰਦੇ ਜਾਰਜ ਸੋਰਸ ਦੇ ਨੇ ਜਾਂ ਹਿੰਦੁਸਤਾਨ ਦੀ ਪ੍ਰਭੂ ਸੱਤਾ ਨੂੰ ਅਖੰਡਿਤ ਕਰਨ ਵਾਸਤੇ ਉਹ ਲੋਕ ਖੰਡਿਤ ਕਰਨ ਦੀ ਪਲੈਨਿੰਗ ਬਣਾ ਰਹੇ ਨੇ? ਇਹ ਖੰਡਿਤ ਕਰਨ ਦੀ ਸੋਚ ਵਾਲੇ ਲੋਕਾਂ ਦੇ ਨਾਲ ਮਿਲੇ ਹੋਏ ਹੋ ਤੁਸੀਂ ਔਰ ਅਲਪ ਜ਼ਮਾਨਤ ਤੇ ਤੁਸੀਂ ਬਾਹਰ ਆਏ ਹੋ ਔਰ ਆਉਂ ਆਪਣੇ ਆਪ ਨੂੰ ਬਿਹੇਵ ਕਰ ਰਹੇ ਹੋ ਜਿਸ ਤਰ੍ਹਾਂ ਤੁਸੀਂ ਫਰੀਡਮ ਫਾਈਟਰ ਹੋ।
ਇੱਕ ਹੋਰ ਉਹ ਗੱਲ ਕਹਿ ਰਹੇ ਆ ਕਿ 4 ਤਰੀਕ ਨੂੰ ਭਾਜਪਾ ਦੀ ਸਰਕਾਰ ਕਿਸੇ ਸੂਰਤ 'ਚ ਨਹੀਂ ਆ ਰਹੀ ਤੇ ਕਹਿੰਦੇ ਇਹਨਾਂ ਦਾ ਬੋਰੀਆ ਬਿਸਤਰਾ ਗੋਲ ਹੋਣ ਜਾ ਰਿਹਾ।
ਪਰ ਉਹ ਦਾਅਵਾ ਕਰ ਰਹੇ ਇੰਡੀਆ ਗੱਠਜੋੜ ਦੀ ਕਹਿੰਦੇ ਸਰਕਾਰ ਬਣੇਗੀ ਔਰ BJP ਨੂੰ 200 ਤੋਂ ਵੱਧ ਸੀਟਾਂ ਨਹੀਂ ਆ ਰਹੀਆਂ।
ਸਰਕਾਰ ਬਣੇਗੀ।
ਇਸ ਤਰ੍ਹਾਂ ਦਾ ਮੁੰਗੇਰੀ ਲਾਲ ਦਾ ਸੁਪਨਾ ਹਿੰਦੁਸਤਾਨ 'ਚ 18 ਲੀਡਰ ਦੇਖ ਰਹੇ ਔਰ 18 ਦੇ 18 ਲੀਡਰ ਇਹ ਦੇਖ ਰਹੇ ਕਿ ਦੇਸ਼ ਦੇ ਅੰਦਰ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਣਾ ਔਰ ਟੁਕੜਿਆਂ 'ਚ ਬਹੁਮਤ ਆਏਗਾ ਔਰ ਉਸ ਬਹੁਮਤ ਦੇ ਆਧਾਰ ਤੇ 18 ਜਿਹਨੇ ਮੁੰਗੇਰੀ ਲਾਲ ਦਾ ਸੁਪਨਾ ਦੇਖਦੇ ਨੇ ਕਿ ਅਸੀਂ ਸਰਕਾਰ ਬਣਾਵਾਂਗੇ ਔਰ ਨੋਚ ਨੋਚ ਕੇ ਹਿੰਦੁਸਤਾਨ ਦੀ ਅਰਥ ਵਿਵਸਥਾ ਨੂੰ ਖਾਵਾਂਗੇ। ਕੇਜਰੀਵਾਲ ਸਾਹਿਬ, ਦੇਸ਼ ਦੇ ਨਾਗਰਿਕ ਨਰਿੰਦਰ ਮੋਦੀ ਦੀ ਲੀਡਰਸ਼ਿਪ 'ਚ ਤਗੜੀ ਡਿਸਾਈਸਿਵ ਡਾਇਨਾਮਿਕ ਸਰਕਾਰ ਬਣਾ ਰਹੇ ਹੈ। ਔਰ ਅੱਜ ਅਜੇ ਪੰਜਵਾਂ ਪੋਲ ਹੋਇਆ ਕੱਲ ਰਾਤ ਨੂੰ, ਪੰਜਾਂ ਫੇਸਾਂ ਦੇ ਪੋਲ 'ਚ ਵੀ BJP ਨੂੰ ਬਹੁਮਤ ਮਿਲ ਚੁੱਕਾ ਹੈ। ਛੇਵਾਂ ਤੇ ਸੱਤਵਾਂ ਪੋਲ ਤੇ 400 ਪਾਰ ਦੀ ਲੜਾਈ ਹੈ। ਵਿਪਕਸ਼ 'ਚ ਬਹਿਣਾ ਹੈ ਔਰ ਵਿਪਕਸ਼ ਦੇ ਵਿੱਚ ਵੀ ਰਾਹੁਲ ਗਾਂਧੀ ਤੋਂ ਘੱਟ, ਰਾਹੁਲ ਗਾਂਧੀ ਦੀ ਉਮਰ ਤੋਂ ਘੱਟ ਸੀਟਾਂ ਕਾਂਗਰਸ ਨੂੰ ਆਣੀ ਹੈ ਔਰ ਤੁਹਾਨੂੰ ਦੋ ਦਸ਼ਕ 'ਚ ਦੋ ਡਿਜਿਟ 'ਚ ਸੀਟਾਂ ਨਹੀਂ ਆਉਣ ਵਾਲੀਆਂ ਆਮ ਆਦਮੀ ਪਾਰਟੀ ਨੂੰ।
ਪਰ ਉਹ ਸਟੇਜਾਂ ਤੇ ਕਹਿ ਰਹੇ ਕਿ ਪ੍ਰਧਾਨ ਮੰਤਰੀ ਬਣਨਗੇ, ਉਹਦੇ ਪਿੱਛੇ ਕੀ ਤਰਕ ਹੈ ਜੀ?
18 ਲੋਕ ਕਹਿ ਰਹੇ ਨੇ ਪ੍ਰਧਾਨ ਮੰਤਰੀ ਬਣਨਗੇ। ਕੇਜਰੀਵਾਲ ਸਾਹਿਬ ਵੀ ਕਹਿ ਰਹੇ ਮੈਂ ਪ੍ਰਧਾਨ ਮੰਤਰੀ ਬਣਨਾ ਹੈ, ਮਮਤਾ ਬੈਨਰਜੀ ਵੀ ਕਹਿ ਰਹੀ ਮੈਂ ਪ੍ਰਧਾਨ ਮੰਤਰੀ ਬਣਨਾ ਹੈ। ਜਿਹੜੇ 20-20 ਸੀਟਾਂ ਦੇ ਇਲੈਕਸ਼ਨ ਲੜ ਰਹੇ ਨੇ, ਉਹ 543 ਦੇ ਹਾਊਸ ਕਹਿੰਦੇ ਅਸੀਂ ਚਲਾਵਾਂਗੇ। ਕੇਜਰੀਵਾਲ ਸਾਹਿਬ ਤਾਂ ਸ਼ਾਇਦ 20 ਸੀਟਾਂ ਤੇ ਵੀ ਇਲੈਕਸ਼ਨ ਨਹੀਂ ਲੜ ਰਹੇ। punjab ਦੀਆਂ 13 ਤੇ 4 ਸੀਟਾਂ ਦਿੱਲੀ ਦੀਆਂ, ਤੇ ਸ਼ਾਇਦ 2-4 ਕਿਤੇ ਹੋਰ ਜ਼ਮਾਨਤ ਜ਼ਬਤ ਕਰਨ ਵਾਸਤੇ ਖੜੀਆਂ ਕੀਤੀਆਂ ਹੋਣ। ਮਮਤਾ ਬੈਨਰਜੀ ਕਹਿ ਰਹੀ ਮੈਂ ਲੜਨਾ, 18 ਸੀਟਾਂ ਤੇ ਲੜ ਰਹੇ। ਕੇਸੀਆਰ ਕਹਿੰਦੇ ਮੈਂ ਪ੍ਰਧਾਨ ਮੰਤਰੀ ਬਣਨਾ। 39 ਸੀਟਾਂ ਦੇ ਇਲੈਕਸ਼ਨ ਲੜ ਰਹੇ, ਕਰੁਣਾਨਿਧੀ ਦਾ ਪਰਿਵਾਰ ਕਹਿੰਦਾ ਅਸੀਂ ਬਣਨਾ। ਬਿਹਾਰ 'ਚ ਲਾਲੂ ਯਾਦਵ ਦਾ ਪਰਿਵਾਰ ਕਹਿੰਦਾ ਅਸੀਂ ਬਣਨਾ।
ਨਹੀਂ, ਪਰ ਕੇਜਰੀਵਾਲ ਸਾਹਿਬ ਦਾਅਵਾ ਕਰ ਰਹੇ ਨੇ, ਕਹਿੰਦੇ ਜੀ ਮੈਂ ਗਰੰਟਿਡ ਹੈ, ਔਰ ਆਪਣੇ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਜ਼ੁਬਾਨ ਤੇ ਵੀ ਕੰਟਰੋਲ ਕਰੋ, ਕਿਉਂਕਿ 4 ਨੂੰ ਵਾਕਈ ਹੀ ਸਰਕਾਰ ਨਹੀਂ ਬਣਨੀ,
ਉਹ ਕਹਿੰਦੇ ਕਿ ਇਹਨਾਂ ਦਾ ਹੰਕਾਰ ਜਿਹੜਾ
ਚਲੋ ਐਸਾ ਹੈ ਕਿ ਜਨਤਾ ਦਾ ਆਸ਼ੀਰਵਾਦ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਾਲ ਹੈ।
ਹੰਕਾਰ ਵੀ ਟੁੱਟੇਗਾ।
ਮੈਂ ਕਿਸੇ ਵੀ ਬੰਦੇ ਨੂੰ ਮੁੰਗੇਰੀ ਲਾਲ ਦਾ, ਸ਼ੇਖ ਚਿੱਲੀ ਦਾ ਸੁਪਨਾ ਦੇਖਣ ਤੋਂ ਨਹੀਂ ਰੋਕ ਸਕਦਾ ਕਿ ਅਗਰ 20 ਸੀਟਾਂ ਲੜਨ ਵਾਲਾ ਕਹਿੰਦਾ ਮੈਂ ਪ੍ਰਧਾਨ ਮੰਤਰੀ ਬਣਨਾ ਤੇ ਉਹਨੂੰ 280 ਦਾ ਬਹੁਮਤ ਕਿੱਥੋਂ ਮਿਲਣਾ? ਔਰ ਕੇਜਰੀਵਾਲ ਸਾਹਿਬ ਨੇ ਤੇ 2 ਤਰੀਕ ਨੂੰ 4 ਤੇ ਦੇਖਣੀ ਨਹੀਂ, 2 ਤਰੀਕ ਨੂੰ ਤੇ ਹਾਜ਼ਰ ਹੋ ਤਿਹਾੜ ਜੇਲ੍ਹ ਜਾਣਾ ਪੈਣਾ। 1 ਤਰੀਕ ਤੱਕ ਤੇ ਜ਼ਮਾਨਤ ਹੈਗੀ ਹੈ।
ਜੇਲ੍ਹ 'ਚ ਟੀਵੀ ਲੱਗਾ ਹੋਣਾ।
ਤੇ ਟੀਵੀ ਤੇ ਵੀ ਉਹਨਾਂ ਨੇ ਤਾੜੀਆਂ ਹੀ ਮਾਰਨੀਆਂ ਮੋਦੀ ਸਾਹਿਬ ਦੀ ਜਿੱਤ ਦੀਆਂ, ਕਿਉਂਕਿ ਉਹ ਤੇ ਆਪਣੀ ਪਾਰਟੀ ਨੂੰ ਵੀ ਬਚਾ ਨਹੀਂ ਪਾ ਰਹੇ। ਤੁਸੀਂ ਦੱਸੋ, ਮੁੱਖ ਮੰਤਰੀ ਦਾ ਘਰ ਹੋਵੇ, ਪਹਿਲੇ ਅਫਸਰ ਕੁੱਟੇ ਜਾਣ, ਪੱਤਰਕਾਰ ਕੁੱਟੇ ਜਾਣ, ਤੁਹਾਡੇ ਵਿੱਚੋਂ ਇੱਕ ਪੱਤਰਕਾਰ ਤੇ ਪਰਚਾ ਹੋਵੇ, ਉਹਨੂੰ ਕੁੱਟਿਆ ਜਾਏ। ਫਿਰ ਹੁਣ ਇੱਕ ਆਪਣੀ ਪਾਰਟੀ ਦੀ ਮਹਿਲਾ ਸਾਂਸਦ ਜਿਹੜੀ ਰਜਸਵ ਪੀੜਾ ਦੇ ਵਿੱਚ ਪੀੜਿਤ ਹੈ, ਉਹਨੂੰ ਖਿੱਚ ਖਿੱਚ ਕੇ ਘਸੂਟਿਆ ਜਾਂਦਾ, ਡਾਂਗਾਂ ਮਾਰੀ ਜਾਂਦੀਆਂ, ਪੇਟ 'ਚ ਲੱਤਾਂ ਮਾਰੀ ਜਾਂਦੀਆਂ, ਹੈਲਥ ਉਹਦੀ ਨੂੰ ਦੇਖੇ ਬਿਨਾਂ ਔਰ ਤੇ ਹਮਲਾ ਹੁੰਦਾ। ਔਰ ਧ੍ਰਿਤਰਾਸ਼ਟਰ ਬਣ ਕੇ ਕੇਜਰੀਵਾਲ ਸਾਹਿਬ ਉਹਨਾਂ ਦੁਰਸ਼ਾਸਨਾਂ ਨੂੰ ਔਰ ਦੁਰਯੋਧਨਾਂ ਨੂੰ ਬਚਾਉਣ ਦਾ ਪ੍ਰਯਾਸ ਕਰਦੇ। ਉਸ ਬੱਚੀ ਦਾ, ਉਸ ਮਹਿਲਾ ਸਾਂਸਦ ਦਾ, ਉਹਦੀ ਸੁਰੱਖਿਆ ਦਾ ਔਰ ਸਨਮਾਨ ਦਾ ਚੀਰ ਹਰਨ ਹੁੰਦਾ ਔਰ ਉਸ ਚੀਰ ਹਰਨ ਤੇ ਧ੍ਰਿਤਰਾਸ਼ਟਰ ਬਣ ਕੇ, ਅੱਖਾਂ ਤੇ ਪੱਟੀ ਬੰਨ੍ਹ ਕੇ ਕੇਜਰੀਵਾਲ ਚੁੱਪ ਰਹਿੰਦੇ ਨੇ।
ਤੁਸੀਂ ਮਹਿਲਾ ਸੁਰੱਖਿਆ ਦੀ ਗੱਲ ਕਰਦੇ ਸੀ, ਅੱਜ ਮੁੱਖ ਮੰਤਰੀ ਨਿਵਾਸ ਦੇ ਅੰਦਰ ਮਹਿਲਾ ਸਾਂਸਦ ਸੁਰੱਖਿਅਤ ਨਹੀਂ ਹੈ। ਉਹ ਪੁਕਾਰ ਰਹੀ ਹੈ ਮਹਿਲਾ ਸਾਂਸਦ, ਉਹਨੇ ਆਪਣੇ ਬਿਆਨ 'ਚ ਲਿਖਿਆ, ਮੈਂ ਬਾਰ-ਬਾਰ ਚਿਲਾਉਂਦਿਆਂ ਹੋਇਆ ਕਿ ਛੱਡ ਦਿਓ, ਬਚਾਓ, ਬਚਾਓ, ਮੈਨੂੰ ਬਖਸ਼ ਦਿਓ, ਮੈਂ ਰਜਸ ਪੀੜਾ 'ਚ ਹਾਂ, ਮੈਨੂੰ ਨਾ ਮਾਰੋ। ਉਹਦੀ ਅਪੀਲ ਨਹੀਂ ਸੁਣੀ ਜਾਂਦੀ, ਉਹਦੇ ਦਰਦ ਨੂੰ ਸਮਝਿਆ ਨਹੀਂ ਜਾਂਦਾ। ਕੇਜਰੀਵਾਲ ਦਾ ਅਸਲ ਘਿਨੌਣਾ ਚਿਹਰਾ ਜਨਤਾ ਦੇ ਸਾਹਮਣੇ ਆ ਚੁੱਕਾ ਹੈ ਔਰ punjab ਦੀ ਜਨਤਾ ਸ਼ਰਾਬ ਘੋਟਾਲੇ ਚ ਕਿੰਗ ਪਿਨ, ਮੈਂ ਨਹੀਂ ਕਹਿ ਰਿਹਾ, ਦੇਸ਼ ਦਾ ਨਿਆਇਆਲੇ ਕਹਿ ਰਿਹਾ ਕਿ ਐਜ਼ ਏ ਪ੍ਰੈਜ਼ੀਡੈਂਟ ਕੇਜਰੀਵਾਲ ਸ਼ਰਾਬ ਘੋਟਾਲੇ ਦੇ ਕਿੰਗ ਪਿਨ ਨੇ ਔਰ ਐਜ਼ ਏ ਮੁੱਖ ਮੰਤਰੀ ਵੀ ਉਹਨਾਂ ਨੇ ਕਿਹਾ ਸ਼ਾਮਲ ਨੇ। ਜਿਹੜਾ ਵਿਅਕਤੀ ਦੀ ਚੈਟ ਦੱਸ ਰਹੀ ਹੈ ਕਿ ਪੈਸਾ ਆਇਆ ਵਾ, ਜਿਹੜੇ ਪੈਸਾ ਦੇਣ ਵਾਲੇ ਕਹਿ ਰਹੇ ਸੀ ਰਿਸ਼ਵਤ ਦਿੱਤੀ ਹੈ, ਲੈਣ ਵਾਲੇ ਕਹਿ ਰਹੇ ਸਾਨੂੰ ਰਿਸ਼ਵਤ ਪਹੁੰਚੀ ਹੈ, ਔਰ ਕੇਜਰੀਵਾਲ ਸਾਹਿਬ ਆਉਂ ਬਾਹਰ ਆ ਰਹੇ ਨੇ ਜੇਲ੍ਹ ਚੋਂ, ਜਿਸ ਤਰ੍ਹਾਂ ਫਰੀਡਮ ਮੂਵਮੈਂਟ ਲੜ ਕੇ ਆਏ, ਇਨਕਲਾਬ ਜ਼ਿੰਦਾਬਾਦ ਵਰਗਾ ਪਵਿੱਤਰ ਨਾਰਾ ਲਗਾ ਰਹੇ ਨੇ, ਸ਼ਰਾਬ ਘੁਟਾਲੇ 'ਚ ਦਿੱਲੀ ਦੀ ਜਨਤਾ ਦੀ ਜੇਬ ਕੱਟਣ ਵਾਲਾ, ਘੁਟਾਲੇਬਾਜ਼, ਨੈਕਸਿਸ ਚਲਾਉਣ ਵਾਲਾ, ਗਰੋਹ ਚਲਾਉਣ ਵਾਲਾ ਵਿਅਕਤੀ, ਮਾਫੀਆ ਚਲਾਉਣ ਵਾਲਾ ਵਿਅਕਤੀ ਇਨਕਲਾਬ ਜ਼ਿੰਦਾਬਾਦ ਵਰਗੇ ਪਵਿੱਤਰ ਨਾਰੇ ਦਾ ਪ੍ਰਯੋਗ ਕਰ ਰਿਹਾ। ਔਰ punjab ਦੇ ਅੰਦਰ ਨੌਟੰਕੀ ਨਹੀਂ, ਨਾਟਕਬਾਜ਼ੀ ਦੀ ਨਹੀਂ, ਸਟਰੋਂਗ ਸਰਕਾਰ ਦੀ ਜ਼ਰੂਰਤ ਹੈ।
ਤੇ ਚੁੱਘ ਸਾਹਿਬ, ਜਿਹੜਾ
punjab ਦੀ ਅਰਥ ਵਿਵਸਥਾ ਨੂੰ ਡਿਸਾਈਸਿਵ ਡਾਇਨਾਮਿਕ ਸਰਕਾਰ ਦੀ ਜ਼ਰੂਰਤ ਹੈ। punjab ਦੀ ਅਰਥ ਵਿਵਸਥਾ ਨੂੰ ਡਬਲ ਇੰਜਨ ਦੀ ਜ਼ਰੂਰਤ ਹੈ।
ਸੁਖਪਾਲ ਖਹਿਰਾ ਦੇ ਬਿਆਨ ਨੂੰ ਕਿੱਦਾਂ ਦੇਖਦੇ ਹੋ? ਸੁਖਪਾਲ ਖਹਿਰਾ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਅੱਜ ਮੋਦੀ ਸਾਹਿਬ ਨੇ ਵੀ ਆਪਣੇ ਭਾਸ਼ਣ ਦਾ ਜ਼ਿਕਰ ਕੀਤਾ,
ਅੱਜ ਕੀ ਬਿਹਾਰ ਦੇ ਲੋਕਾਂ ਲਈ
ਕੀ ਦਿੱਤਾ
ਜਿਹੜਾ ਉਹਨਾਂ ਨੇ ਕਿਹਾ।
ਉਹਨਾਂ ਨੇ ਕਿਹਾ ਜੀ ਕਿ ਬਿਹਾਰੀਆਂ।
ਦੇਖੋ, ਸ਼ੁਰੂ ਤੋਂ ਹੀ ਪਰਿਵਾਰਵਾਦ ਦੇ ਨਾਮ ਤੇ, ਕਦੀ ਕਦੀ ਖੇਤਰਵਾਦ ਦੇ ਨਾਮ ਤੇ, ਕਦੀ ਭਾਸ਼ਾ ਦੇ ਨਾਮ ਤੇ, ਕਦੀ ਜਾਤ ਦੇ ਨਾਂ ਤੇ, ਕਦੀ ਧਰਮ ਦੇ ਨਾਮ ਤੇ ਹਮੇਸ਼ਾ ਹੀ ਲੜਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਇਹ ਭੁੱਲ ਜਾਂਦੇ ਆ ਕਿ ਅਸੀਂ ਪੰਜਾਬੀ ਪੂਰੀ ਦੁਨੀਆ 'ਚ ਬੈਠੇ ਹਾਂ। ਜਦੋਂ ਇਹ ਗੱਲ punjab 'ਚ ਕਹਿੰਦੇ, ਜਿਹੜੇ ਪੂਰੇ punjab ਦੇ ਲੋਕ ਪੂਰੀ ਦੁਨੀਆ 'ਚ ਬੈਠੇ, ਉਹਨਾਂ ਤੇ ਕੀ ਬੀਤਦੀ ਹੈ। ਔਰ ਭਾਰਤ ਇੱਕ ਹੈ, ਭਾਰਤ ਇੱਕ ਹੈ। ਭਾਰਤ ਦੇ ਹਰ ਨਾਗਰਿਕ ਨੂੰ ਦੂਜੀ ਥਾਂ ਤੇ ਜਾ ਕੇ ਰੋਜ਼ਗਾਰ ਕਰਨ ਦਾ ਰਾਈਟ ਹੈ। ਔਰ ਇਹ ਗੱਲ ਕਰਕੇ ਸਮਾਜ 'ਚ ਵਿਸ਼ ਫੈਲਾਉਣ ਦਾ ਕੰਮ ਕਾਂਗਰਸ ਕਰ ਰਹੀ ਹੈ। ਇੱਕ ਪਾਸੇ ਮੈਂ ਹੈਰਾਨ ਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬੇਟਾ ਹੋਵੇ ਸੁਖਬੀਰ ਬਾਦਲ, ਉਹ ਸੰਪਰਦਾਇਕਤਾ ਦੇ ਬਿਆਨ ਦੇ ਰਿਹਾ ਹੋਵੇ।
ਸੰਪਰਦਾਇਕ ਦੇ ਆਧਾਰ ਤੇ punjab ਨੂੰ ਵੰਡਣ ਦਾ ਪ੍ਰਯਾਸ ਕਰ ਰਿਹਾ ਹੋਵੇ। Punjab ਦਾ ਭਾਈਚਾਰਾ, punjab ਦੀ ਗੁਰੂਆਂ ਦੀ ਵਿਰਾਸਤ ਸਭ ਦੀ ਸਾਂਝੀ ਵਿਰਾਸਤ ਹੈ। ਸਾਰੇ punjab ਦੇ ਲੋਕ ਗੁਰੂ ਘਰ ਨੂੰ ਆਪਣਾ ਇਸ਼ਟ ਮੰਨਦੇ ਔਰ ਇਹਨਾਂ ਸ਼ਬਦਾਂ ਦਾ ਪ੍ਰਯੋਗ ਕਰਕੇ।